ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ ਸੀ ਕਿਸੇ ਕਾਰਨਾਂ ਕਰਕੇ। ਤੁਸੀਂ ਦੇਖ ਸਕਦੇ ਹੋ ਕਿ ਜੀ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਐਕਟੀਵੇਟ ਹੋ ਚੁੱਕਿਆ ਜੀ, ਜਿਸ ਤੋਂ ਕਿ ਪ੍ਰਭਾਵਿਤ ਹੋ ਕੇ ਪੰਜਾਬ ਦੇ ਮਾਝੇ ਦਾ ਇਲਾਕਾ ਜੀ, ਦੁਆਬੇ ਦਾ ਬਹੁਤ ਸਾਰਾ ਇਲਾਕਾ, ਥੋੜ੍ਹਾ ਬਹੁਤਾ ਇਲਾਕਾ ਇਸ ਦੇ ਵਿੱਚ ਹੁਣ ਹੌਲੀ ਹੌਲੀ ਕਵਰ ਹੁੰਦਾ ਮਾਲਵੇ ਦਾ ਵੀ ਦਿਖਾਈ ਦੇ ਰਿਹਾ ਜੀ। ਖਾਸ ਕਰਕੇ ਆਪਾਂ ਗੱਲ ਕਰੀਏ ਤਾਂ ਜਿਹੜੇ ਮੀਂਹਾਂ ਦੀ ਸ਼ੁਰੂਆਤ ਹੋਈ ਹੈ ਜੀ, ਉਹ ਚੰਡੀਗੜ੍ਹ ਦੇ ਇਲਾਕੇ ਤੋਂ ਹੋਈ ਹੈ ਜੀ। ਅੰਬਾਲਾ ਦਾ ਇਲਾਕਾ, ਚੰਡੀਗੜ੍ਹ, ਮੋਹਾਲੀ ਵੱਲ, ਮੋਰਿੰਡੇ ਵੱਲ ਬਹੁਤ ਵਧੀਆ ਮੀਂਹ ਹੋਣ ਦੇ ਨਾਲ ਭਾਰੀ ਮੀਂਹ ਇਸ ਟਾਈਮ ਵੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਗੁਰਦਾਸਪੁਰ ਹੋ ਗਿਆ ਜੀ, ਅੰਮ੍ਰਿਤਸਰ ਹੋ ਗਿਆ, ਪਠਾਨਕੋਟ ਹੋ ਗਿਆ, ਨਾਲ ਦੀ ਨਾਲ ਨਵਾਂ ਸ਼ਹਿਰ, ਹੁਸ਼ਿਆਰਪੁਰ, ਰੂਪਨਗਰ, ਬਲਾਚੌਰ, ਗੜ੍ਹਸ਼ੰਕਰ, ਨੰਗਲ, ਅਨੰਦਪੁਰ ਸਾਹਿਬ, ਪਟਿਆਲਾ, ਲੁਧਿਆਣਾ, ਬਠਿੰਡੇ ਦਾ ਬਹੁਤਾ ਹਿੱਸਾ ਜੀ, ਫਤਿਹਗੜ੍ਹ ਸਾਹਿਬ ਦਾ ਹਿੱਸਾ, ਮੋਰਿੰਡਾ, ਕੁਰਾਲੀ ਦਾ ਹਿੱਸਾ ਬੱਦਲਬਾਈ ਦੇ ਅੰਦਰ ਆਉਂਦੇ ਦਿਖਾਈ ਦੇ ਰਹੇ ਨੇ ਤੇ ਜਿਸ ਦੇ ਨਾਲ ਹੌਲੀ ਹੌਲੀ ਸਿਸਟਮ ਹੁਣ ਬਠਿੰਡੇ ਤੋਂ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ। ਸੰਗਰੂਰ ਦਾ ਇਲਾਕਾ ਵੀ ਹੁਣ ਹੌਲੀ ਹੌਲੀ ਕਵਰ ਹੁੰਦਾ ਦਿਖਾਈ ਦੇ ਰਿਹਾ ਜੀ। ਹੁਣ ਜਿਹੜੀ ਕਮੀ ਰਹਿੰਦੀ ਹੈ ਫਾਜ਼ਿਲਕਾ, ਫਿਰੋਜ਼ਪੁਰ ਵੱਲ ਰਹਿੰਦੀ ਹੈ, ਕਿਉਂਕਿ ਇਸ ਇਲਾਕੇ ਵਿੱਚ ਬਹੁਤ ਘੱਟ ਮੀਂਹ ਹੋਏ ਨੇ। ਪਰ ਰਾਤ ਦੇ ਵੇਲੇ ਲਗਭਗ ਬਾਰਾਂ ਇੱਕ ਵਜੇ ਤੋਂ ਲੈ ਕੇ ਤਿੰਨ ਚਾਰ ਵਜੇ ਦੇ ਕਰੀਬ ਤੜਕੇ ਵੇਲੇ ਤੱਕ ਪੂਰੇ ਪੰਜਾਬ ਦੇ ਵਿੱਚ ਮੀਂਹ ਆਪਣੇ ਸਿਸਟਮ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ ਤੇ ਪੂਰੇ ਇਲਾਕੇ ਵਿੱਚ ਮੀਂਹ ਹੋਣ ਦੇ ਚਾਂਸ ਜ਼ਿਆਦਾ ਤਰੀਕੇ ਨਾਲ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਉਮੀਦ ਕਰਾਂਗੇ ਜੀ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਹੋ ਜਾਵੇ ਤਾਂ ਕਿ ਪੂਰੇ ਪੰਜਾਬ ਨੂੰ ਹੀ ਗਰਮੀ ਤੋਂ ਰਾਹਤ ਮਿਲੇ। ਪਰ ਆਪਾਂ ਗੱਲ ਕਰੀਏ ਤਾਂ ਹੁਣ ਸਿਸਟਮ ਵੀ ਇਹੀ ਦਿਖਾਈ ਦੇ ਰਿਹਾ ਜੀ ਕਿ ਆਉਂਦੇ ਦੋ ਤਿੰਨ ਦਿਨਾਂ ਵਿੱਚ ਲਗਾਤਾਰ ਭਾਰੀ ਮੀਂਹ ਦੇ ਅਲਰਟ ਨੇ। ਇਕੱਤੀ ਰਾਤ ਤੋਂ ਲੈ ਕੇ ਕੱਲ੍ਹ ਪਹਿਲੀ ਤੱਕ ਬਹੁਤ ਵਧੀਆ ਅਲਰਟ ਬਣਿਆ ਹੋਇਆ ਜੀ ਮੌਸਮ ਦਾ। ਤੇ ਬਾਕੀ ਸਵੇਰ ਤੇ ਜੋ ਵੀ ਅਪਡੇਟ ਹੋਵੇਗੀ ਅਗਸਤ ਮਹੀਨੇ ਦੀ, ਉਹ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇਗੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ।